ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ, ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਬੰਗਿਆਂ ਦੇ ਨਿਊ ਗਾਂਧੀ ਨਗਰ ਸਥਿਤ ਘਰ ਵਿੱਚ ਚਿੱਟੇ ਦਿਨ ਚੋਰੀ ਹੋਈ ਹੈ। ਚੋਰ ਲੱਖਾਂ ਦੀ ਨਗਦੀ ਤੇ ਕੀਮਤੀ ਸਮਾਨ ਲੈ ਕੇ ਫੁਰ ਹੋ ਗਏ ਨੇ। ਦੱਸ ਦਈਏ, banga ਦੇ ਨਿਊ ਗਾਂਧੀ ਨਗਰ ਸਥਿਤ ਇੱਕ ਘਰ ਵਿੱਚ ਚਿੱਟੇ ਦਿਨ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਦਿੰਦੇ ਕੁਲਵਿੰਦਰ ਕੌਰ ਪੁੱਤਰੀ ਨਾਥ ਰਾਮ ਨਿਵਾਸੀ ਨਿਊ ਗਾਂਧੀ ਨਗਰ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਪਰਿਵਾਰ ਸਮੇਤ ਘਰ ਨਜ਼ਦੀਕ ਪੈਂਦੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਸਵੇਰੇ 10 ਵਜੇ ਘਰੋਂ ਗਏ ਸਨ। ਬਾਅਦ ਦੁਪਹਿਰ ਜਦੋਂ ਘਰ ਪਰਤੇ ਤਾਂ ਦੇਖਿਆ ਕਿ ਚੋਰ ਘਰ ਦੀ ਬਾਹਰਲੀ ਕੰਧ ਨੂੰ ਟੱਪ ਕੇ ਘਰ ਦੇ ਮੁੱਖ ਦਰਵਾਜ਼ੇ ਦਾ ਤਾਲਾ ਤੋੜ ਕੇ ਘਰ ਅੰਦਰ ਦਾਖਲ ਹੋਏ ਅਤੇ ਘਰ ਅੰਦਰ ਪਈਆਂ ਅਲਮਾਰੀਆਂ ਦੀ ਫਰੋਲਾ ਫਰਾਲੀ ਕਰਨ ਉਪਰੰਤ ਉਹਨਾਂ ਅੰਦਰ ਪਏ ਕੀਮਤੀ ਸਮਾਨ, ਜਿਸ ਵਿੱਚ ਕੜਾ, ਇੱਕ ਮੁੰਦਰੀ, ਇੱਕ ਚੈਨੀ ਅਤੇ ਸਾਰੇ ਸੋਨੇ ਦੇ ਗਹਿਣੇ ਤੇ 2.5 ਲੱਖ ਦੇ ਕਰੀਬ ਨਗਦੀ ਚੋਰੀ ਕਰਕੇ ਚੋਰ ਜਿਹੜੇ ਉੱਥੋਂ ਰਫੂ ਚੱਕਰ ਹੋ ਗਏ ਆ। ਉਹਨਾਂ ਦੱਸਿਆ, ਹੋਈ ਚੋਰੀ ਸੰਬੰਧੀ banga ਸਿਟੀ police ਨੂੰ ਸੂਚਿਤ ਕੀਤਾ ਗਿਆ ਹੈ ਤੇ police ਦੇ ਅਧਿਕਾਰੀ ASI Somnath ਸਮੇਤ ਹੋਰ ਕਰਮਚਾਰੀਆਂ ਮੌਕੇ ਤੇ ਪੁੱਜੇ ਅਤੇ ਆਪਣੀ ਤਫਤੀਸ਼ ਨੂੰ ਸ਼ੁਰੂ ਕਰ ਦਿੱਤਾ ਹੈ। ਮੌਕੇ ਤੇ ਖੜੇ ਆਂਢ ਗੁਆਂਢ ਦੇ ਵਸਨੀਕਾਂ ਨੇ ਇਹ ਵੀ ਕਿਹਾ ਕਿ ਹੁਣ ਇਸ ਤਰੀਕੇ ਦੀਆਂ ਜਦੋਂ ਚੋਰੀਆਂ ਹੁੰਦੀਆਂ ਤਾਂ ਦਹਿਸ਼ਤ ਦਾ ਮਾਹੌਲ ਬਣਦਾ ਹੈ ਅਤੇ ਆਪਣੇ ਆਪ ਨੂੰ ਘਬਰਾਹਟ ਹੁੰਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਚੋਰਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਅਜਿਹੇ ਕਾਰਨਾਮਿਆਂ ਨੂੰ ਜਿਹੜਾ ਉਹ ਅੰਜਾਮ ਦੇ ਰਹੇ ਆ ਅਤੇ police ਜਿਹੜੀ ਹੈ ਔਰ ਹੁਣ ਮੌਕੇ ਤੇ CCTV ਕੈਮਰੇ ਖੰਗਾਲਦੀ ਜਿਹੜੀ ਨਜ਼ਰ ਆਈ। ਤਾਂ ਦੱਸਦੀ ਹੈ ਕਿ police ਨੇ ਕਿਹਾ ਕਿ ਤਫਤੀਸ਼ ਤੇਜ਼ ਕਰ ਦਿੱਤੀ ਹੈ, ਲੇਕਿਨ ਲੋਕਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਹੈ। ਦਿਖਾਣੇ ਮੌਕੇ ਤੇ ਪੂਰੀ ਤਸਵੀਰਾਂ।
ਜੀ, ਕੀ ਨਾਮ ਆਪਣਾ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ।
ਕੁਲਵਿੰਦਰ ਜੀ, ਇਹ ਦੱਸੋ ਕੀ ਹੋਇਆ ਤੁਹਾਡੇ ਘਰ ਅੱਜ?
ਸਾਡੇ ਘਰ ਚੋਰੀ ਹੋ ਗਈ ਆ।
ਤੁਸੀਂ ਕਿੱਥੇ ਸੀ ਉਸ ਵੇਲੇ?
ਅਸੀਂ ਗਏ ਸੀ ਚੌਂਕੀ ਦੇ ਬਾਬਾ ਰੰਗੜ ਬਾਦਸ਼ਾਹ ਜੀ ਦੇ ਅਸੀਂ ਜਾਂਦੇ ਹਾਂ। ਅਸੀਂ 10 ਵਜੇ ਗਏ ਆ ਘਰੋਂ।
ਅੱਛਾ ਜੀ। ਅੱਛਾ ਜੀ।
ਲੋਕ ਲਾ ਕੇ, ਬਾਹਰਲਾ ਲੋਕ ਨਹੀਂ ਪੱਟਿਆ, ਗੇਟ ਵਾਲਾ ਲੋਕ ਲੱਗਾ ਸੀ, ਗੇਟ ਟੱਪ ਕੇ ਉਹ ਅੰਦਰ ਆਏ। ਸਾਡਾ ਸਾਰੀਆਂ ਅਲਮਾਰੀਆਂ ਸਾਰਾ ਕੁਝ ਪੱਟਿਆ ਪਿਆ ਅੰਦਰ, ਸਾਰਾ ਕੁਝ ਲੈ ਗਏ ਸਾਡਾ ਘਰ, ਨਗਦੀ ਵੀ ਲੈ ਗਏ, ਸੋਨਾ ਵੀ ਲੈ ਗਏ।
ਅੱਛਾ, ਅੰਦਾਜ਼ਾ ਅੰਦਾਜ਼ਾ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਅੰਦਾਜ਼ਾ ਕਿੰਨਾ ਕੁ ਹੈ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੇਰੇ ਭਰਾ ਦਾ ਕੜਾ ਸੀ, ਭਾਬੀ ਦੀ ਚੈਨੀ ਸੀ, ਮੁੰਦੀ ਸੀ, 2-2.5 ਲੱਖ ਰੁਪਈਆ ਸੀਗਾ।
ਅੱਛਾ, ਉਹ ਸਾਰਾ ਲੈ ਗਏ ਜੀ?
ਸਾਰਾ ਲੈ ਗਏ।
ਉਹਨੂੰ police ਨੂੰ ਤੁਸੀਂ ਦੱਸ ਦਿੱਤਾ ਜੀ?
ਹਾਂਜੀ, ਅਸੀਂ ਕੰਪਲੇਂਟ ਕੀਤੀ ਆ police ਨੂੰ।
police ਆਈ ਸੀਗੀ ਜੀ?
ਹਾਂਜੀ, ਆਏ ਸੀ, ਵੈਰੀਫਿਕੇਸ਼ਨ ਕਰਨ ਆਏ ਸੀ।
ਲੈ ਗਏ ਸੀ?
ਹਾਂਜੀ, ਲੈ ਗਏ।
ਤੁਸੀਂ ਉਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜੋ ਨੁਕਸਾਨ ਹੋਇਆ ਸਾਡੀ ਉਹਦੀ ਭਰਪਾਈ ਕੀਤੀ ਜਾਵੇ।
ਜੀ, ਕੀ ਨਾਮ ਆਪਣਾ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ।
ਕੁਲਵਿੰਦਰ ਜੀ, ਇਹ ਦੱਸੋ ਕੀ ਹੋਇਆ ਤੁਹਾਡੇ ਘਰ ਅੱਜ?
ਸਾਡੇ ਘਰ ਚੋਰੀ ਹੋ ਗਈ ਆ।
ਤੁਸੀਂ ਕਿੱਥੇ ਸੀ ਉਸ ਵੇਲੇ?
ਅਸੀਂ ਗਏ ਸੀ ਚੌਂਕੀ ਦੇ ਬਾਬਾ ਰੰਗੜ ਬਾਦਸ਼ਾਹ ਜੀ ਦੇ ਅਸੀਂ ਜਾਂਦੇ ਹਾਂ। ਅਸੀਂ 10 ਵਜੇ ਗਏ ਆ ਘਰੋਂ।
ਅੱਛਾ ਜੀ। ਅੱਛਾ ਜੀ।
ਲੋਕ ਲਾ ਕੇ, ਬਾਹਰਲਾ ਲੋਕ ਨਹੀਂ ਪੱਟਿਆ, ਗੇਟ ਵਾਲਾ ਲੋਕ ਲੱਗਾ ਸੀ, ਗੇਟ ਟੱਪ ਕੇ ਉਹ ਅੰਦਰ ਆਏ। ਸਾਡਾ ਸਾਰੀਆਂ ਅਲਮਾਰੀਆਂ ਸਾਰਾ ਕੁਝ ਪੱਟਿਆ ਪਿਆ ਅੰਦਰ, ਸਾਰਾ ਕੁਝ ਲੈ ਗਏ ਸਾਡਾ ਘਰ, ਨਗਦੀ ਵੀ ਲੈ ਗਏ, ਸੋਨਾ ਵੀ ਲੈ ਗਏ।
ਅੱਛਾ, ਅੰਦਾਜ਼ਾ ਅੰਦਾਜ਼ਾ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਅੰਦਾਜ਼ਾ ਕਿੰਨਾ ਕੁ ਹੈ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੇਰੇ ਭਰਾ ਦਾ ਕੜਾ ਸੀ, ਭਾਬੀ ਦੀ ਚੈਨੀ ਸੀ, ਮੁੰਦੀ ਸੀ, 2-2.5 ਲੱਖ ਰੁਪਈਆ ਸੀਗਾ।
ਅੱਛਾ, ਉਹ ਸਾਰਾ ਲੈ ਗਏ ਜੀ?
ਸਾਰਾ ਲੈ ਗਏ।
ਉਹਨੂੰ police ਨੂੰ ਤੁਸੀਂ ਦੱਸ ਦਿੱਤਾ ਜੀ?
ਹਾਂਜੀ, ਅਸੀਂ ਕੰਪਲੇਂਟ ਕੀਤੀ ਆ police ਨੂੰ।
police ਆਈ ਸੀਗੀ ਜੀ?
ਹਾਂਜੀ, ਆਏ ਸੀ, ਵੈਰੀਫਿਕੇਸ਼ਨ ਕਰਨ ਆਏ ਸੀ।
ਲੈ ਗਏ ਸੀ?
ਹਾਂਜੀ, ਲੈ ਗਏ।
ਤੁਸੀਂ ਉਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜੋ ਨੁਕਸਾਨ ਹੋਇਆ ਸਾਡੀ ਉਹਦੀ ਭਰਪਾਈ ਕੀਤੀ ਜਾਵੇ।